ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਾ ਚੌਪਦੇ ਇਕਾ ਤੂੰਕਾਰ ਸਤ ਗੁਰ ਪ੍ਰਸਾਦਿ ਇਹੋ ਧੰਨ ਆਖੋਟ ਆਪਣੇ ਸਤਗੁਰ ਕਾ ਸਦ ਗਲ ਜਾਈ ਗੁਰ ਕਿਰਪਾ ਤੇ ਹਰ ਮੰਨ ਬਸਾਈ ਇਹੋ ਧੰਨ ਆਖੋਟ ਨਾਮੁ ਟੁਕੜੈ ਨ ਜਾਏ ਪੂਰਾ ਸਤਿਗੁਰੂ ਦੀਆ ਦੇਖਾਈ ਆਪਣੇ ਸਤਿਗੁਰ ਕਾ ਸਦ ਬਲ ਜਾਈ ਵਸਿਆ ਹਰ ਕੇ ਪਾਤੇ ਵਸੈ ਮਨ ਆਈ ਰਹਾਉ ਆਉ ਗੁਣ ਕਾਟ ਗੁਣ ਹਿਰਦੈ ਸਮਾ ਸੁਖਮਨ ਅੰਤਰ ਸਹਿਜ ਸਮਾਣੀ ਏਕਾ ਆਚਾਰਜ ਜਨ ਦੇਖੋ ਭਾਏ ਦੁਬਿਦਾ ਮਾ ਨਾ ਪਾਇਆ ਜਾਏ ਗੁਰ ਪਰਸਾਦ ਵਸੈ ਮਨ ਆਏ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਰਮਤੇ ਘਟ ਪ੍ਰਗਟ ਹੋ ਸਹਿਜੇ ਜੇਨ ਪ੍ਰਾਪਿ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਇ ਗੁਰਮਤਿ ਘਟ ਪ੍ਰਗਟ ਹੋਇ ਸਹਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨੇ